ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਵੀਡੀਓ ਦੇ ਰਾਹੀਂ ਇੱਕ ਮਸਲਾ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ ਤੇ ਉਹਦਾ ਜਵਾਬ ਦਿਓ ਕਿ ਇਹਦਾ ਜ਼ਿੰਮੇਵਾਰ ਕੌਣ ਆ। ਤਰਨ ਤਾਰਨ ਦੇ ਵਿੱਚ ਇੱਕ ਛੇ ਸਾਲ ਦੇ ਬੱਚੇ ਦੀ ਚਾਈਨਾ ਡੋਰ ਦੇ ਨਾਲ ਮੌਤ ਹੋ ਜਾਂਦੀ ਆ। ਮੌਤ ਕਿੱਦਾਂ ਹੁੰਦੀ ਆ? ਬੱਚਾ ਆਪਦੇ ਘਰ ਦੀ ਛੱਤ ਦੇ ਉੱਪਰ ਆਪਦੇ ਵੱਡੀ ਭੈਣ ਅਤੇ ਆਪਦੇ ਦਾਦੀ ਦੇ ਨਾਲ ਪਤੰਗ ਉਡਾ ਰਿਹਾ ਸੀ, ਜਿੰਨੀਆਂ ਕਿ ਖਬਰਾਂ ਆਈਆਂ ਨੇ ਉਹਦੇ ਮੁਤਾਬਕ। ਤੇ ਇਸੇ ਸਮੇਂ ਦੇ ਦੌਰਾਨ ਇੱਕ ਹੋਰ ਕੱਟੀ ਹੋਈ ਪਤੰਗ ਉਹਨਾਂ ਦੀ ਛੱਤ ਦੇ ਉੱਪਰ ਆ ਜਾਂਦੀ ਆ। ਉਹ ਛੇ ਸਾਲਾਂ ਦਾ ਬੱਚਾ ਜਿਸ ਦਾ ਨਾਮ ਦਿਲਜਾਨ ਆ, ਉਹ ਕਿਸੇ ਸੋਟੀ ਦੇ ਨਾਲ ਉਸ ਪਤੰਗ ਨੂੰ ਚੱਕਦਾ ਹੈਗਾ। ਜਦੋਂ ਡੋਰ ਨੂੰ ਚੱਕ ਕੇ ਹੱਥ ਪਾਉਂਦਾ ਤਾਂ ਉਸ ਡੋਰ ਦੇ ਵਿੱਚ ਕਰੰਟ ਸੀਗਾ, ਜਿਸ ਦੇ ਨਾਲ ਉਸੇ ਥਾਂ ਦੇ ਉੱਪਰ ਉਸ ਬੱਚੇ ਦੀ ਮੌਤ ਹੋ ਜਾਂਦੀ ਆ। ਇੱਕ ਬੱਚਾ ਆਪਣੇ ਘਰ ਦੀ ਛੱਤ ਦੇ ਉੱਪਰ ਵੀ ਨਹੀਂ ਸੇਫ ਹੈਗਾ ਤੇ ਹੋਰ ਕੀ ਹੋਊਗਾ? ਹੁੰਦਾ ਇਹ ਆ ਕਿ ਜਦੋਂ ਉਹ ਪਤੰਗ ਕੱਟ ਕੇ ਆਉਂਦੀ ਆ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਇੱਕ ਹਾਈ ਵੋਲਟੇਜ ਤਾਰ ਲੰਘਦੀ ਆ। ਉਹ ਤਾਰ ਦੇ ਉੱਪਰ ਪਤੰਗ ਜਿਹੜੀ ਡੋਰ ਆ ਉਹ ਤਾਰ ਨੂੰ ਟੱਚ ਕਰਦੀ ਆ ਤੇ ਉਸ ਡੋਰ ਦੇ ਰਾਹੀਂ ਕਰੰਟ ਆ ਜਾਂਦਾ। ਇਹ ਚਾਈਨਾ ਡੋਰ ਦੀ ਬਣਤਰ ਇਦਾਂ ਦੀ ਆ ਕਿ ਇਹਦੇ ਚੋਂ ਕਰੰਟ ਆ ਜਿਹੜਾ ਉਹ ਬਾਈਪਾਸ ਹੋ ਜਾਂਦਾ, ਕਰੰਟ ਦੀ ਸਪਲਾਈ ਇੱਕ ਤਰ੍ਹਾਂ ਨਾਲ ਅੱਗੇ ਚਲੀ ਜਾਂਦੀ ਆ ਤੇ ਉਸ ਤਾਰ ਦੇ ਰਾਹੀਂ ਉਹ ਕਰੰਟ ਜਾ ਕੇ ਬੱਚੇ ਨੂੰ ਲੱਗਿਆ, ਜਿਸ ਦੇ ਨਾਲ ਉਸ ਮਾਸੂਮ ਦੀ ਜਾਨ ਚਲੀ ਗਈ। ਚਾਈਨਾ ਡੋਰ ਨਾਲ ਹੋਣ ਵਾਲੀ ਇਹ ਕੋਈ ਪਹਿਲੀ ਦੁਰਘਟਨਾ ਨਹੀਂ ਹੈਗੀ। ਸਾਡੀਆਂ ਸਰਕਾਰਾਂ ਬਿਆਨ ਦੇ ਹੀ ਜਾਂਦੀਆਂ ਨੇ, ਦੇ ਹੀ ਜਾਂਦੀਆਂ ਨੇ, ਚਾਈਨਾ ਡੋਰ ਤੇ ਰੋਕ ਲੱਗੀ ਹੋਈ ਆ, ਪਰ ਫਿਰ ਵੀ ਕਿਉਂ ਵਿਕੀ ਜਾ ਰਹੀ ਆ? ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ? ਪਹਿਲਾਂ ਅਸੀਂ ਬਹੁਤ ਵਾਰ ਦੇਖਿਆ ਕਿ ਕਿਸੇ ਰਾਹ ਜਾਂਦੇ ਮੋਟਰਸਾਈਕਲ ਦੇ ਗਲ 'ਚ ਚਾਈਨਾ ਡੋਰ ਪੈ ਗਈ, ਮੋਟਰਸਾਈਕਲ ਸਵਾਰ ਦੇ ਗਲ ਗਲ ਦੇ ਵਿੱਚ, ਕਿਸੇ ਪੰਛੀ ਦੇ ਜਿਹੜਾ ਵਿੱਚ ਇਹ ਚਾਈਨਾ ਡੋਰ ਨੇ ਪੰਛੀ ਕੱਟਤਾ, ਹੋਰ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ। ਇਹ ਆਪਣੀ ਤਰ੍ਹਾਂ ਦੀ ਮੇਰੀ ਨਿਗਾਹ 'ਚ ਆਉਣ ਵਾਲੀ ਪਹਿਲੀ ਘਟਨਾ ਹੈਗੀ ਇਸ ਵੱਖਰੀ ਤਰ੍ਹਾਂ ਦੀ, ਤੇ ਕਿ ਇੱਦਾਂ ਘਰ ਦੇ ਵਿੱਚ ਬੱਚੇ ਨੂੰ ਕਰੰਟ ਲੱਗ ਗਿਆ ਚਾਈਨਾ ਡੋਰ ਦੇ ਨਾਲ। ਕਿੱਡੀ ਖਤਰਨਾਕ ਚੀਜ਼ ਆ ਤੇ ਸਰਕਾਰਾਂ ਇਹਨੂੰ ਕਿਉਂ ਨਹੀਂ ਰੋਕ ਪਾ ਰਹੀਆਂ? ਕੀ ਇਸ ਬੱਚੇ ਦੀ, ਮੇਰਾ ਸਵਾਲ ਇਹ ਆ ਕਿ ਇਸ ਬੱਚੇ ਦੀ ਜਿਹੜੀ ਇਹ ਮੌਤ ਆ, ਇਹਨੂੰ ਦੁਰਘਟਨਾ ਮੰਨਿਆ ਜਾਊਗਾ ਜਾਂ ਇਹਨੂੰ ਕਤਲ ਮੰਨਿਆ ਜਾਣਾ ਚਾਹੀਦਾ? ਜੇ ਇਹ ਕਾਤਲ ਮੰਨਿਆ ਜਾਣਾ ਚਾਹੀਦਾ, ਫਿਰ ਕੀ ਇਸ ਕਤਲ ਦਾ ਪਰਚਾ ਉਸ ਇਲਾਕੇ ਦੇ ਐਮਐਲਏ, ਉਸ ਇਲਾਕੇ ਜੇ ਇਲਾਕੇ ਦੇ ਐਸਡੀਐਮ, ਉਸ ਇਲਾਕੇ ਦੇ ਡੀਐਸਪੀ ਤੇ ਨਹੀਂ ਪੈਣਾ ਚਾਹੀਦਾ ਜਾਂ ਜ਼ਿਲ੍ਹੇ ਦੇ ਐਸਐਸਪੀ ਤੇ ਨਹੀਂ ਪੈਣਾ ਚਾਹੀਦਾ? ਕਿਉਂ ਨਹੀਂ ਉਹ ਜਿਹੜੀ ਕਾਨੂੰਨੀ ਪ੍ਰਕਿਰਿਆ ਜਾਂ ਕਾਨੂੰਨ ਨੂੰ ਕਿਉਂ ਨਹੀਂ ਲਾਗੂ ਕਰ ਪਾ ਰਹੇ, ਜਾਂ ਜਾਂ ਈਵਨ ਕਿ ਇਹ ਪਰਚੇ ਮੁੱਖ ਮੰਤਰੀ ਪੰਜਾਬ ਤੇ ਨਹੀਂ ਪੈਣੇ ਬਣਦੇ?
ਜਾਂ ਫਿਰ ਇਹ ਹੱਥ ਖੜੇ ਕਰ ਦੇਵੇ ਸਰਕਾਰ ਕਿ ਸਾਡੇ ਵੱਸ 'ਚ ਨਹੀਂ ਹੈਗਾ। ਇੱਕ ਬੱਚੇ ਦਾ ਇੱਕ ਪ੍ਰੋਫਿਟ ਦੇ ਵਾਸਤੇ ਇੱਕ ਇਦਾਂ ਦੀ ਚੀਜ਼ ਜਿਹਨੂੰ ਬੈਨ ਕੀਤਾ ਹੋਇਆ, ਸਰਕਾਰ ਨੇ ਖੁਦ ਬੈਨ ਕੀਤਾ ਹੋਇਆ, ਉਹ ਫਿਰ ਵੀ ਵਿਕ ਰਹੀ ਆ, ਤੇ ਉਹਦੇ ਉਸ ਚੀਜ਼ ਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ। ਇਹਨਾਂ ਲੀਡਰਾਂ ਨੂੰ ਕੀ ਮਿਲਦਾ ਹੋਊਗਾ ਵਿੱਚੋਂ, ਐਮਐਲਏ ਨੂੰ ਕੀ ਮਿਲਦਾ ਹੋਊਗਾ ਜਾਂ ਪ੍ਰਸ਼ਾਸਨ ਨੂੰ ਕੀ ਮਿਲਦਾ ਹੋਊਗਾ? ਜਿਹੜੀਆਂ ਚਾਈਨਾ ਡੋਰ ਬਣਾਉਂਦੀਆਂ ਕੰਪਨੀਆਂ ਨੇ ਜਾਂ ਜਿਹੜੇ ਲੋਕ ਇਹਦਾ ਵਪਾਰ ਕਰਦੇ ਨੇ, ਉਹਦੇ ਚੋਂ ਚਾਰ ਛਿੱਲੜ ਮਿਲ ਜਾਂਦੇ ਹੋਣਗੇ। ਇਹ ਥਾਂ ਥਾਂ ਤੇ ਬੁਰਕੀ ਚੱਕਣ ਦੇ ਚੱਕਰ 'ਚ ਕਿੰਨਾ ਚਿਰ ਆਪਦਾ ਜ਼ਮੀਰ ਵੇਚੋਗੇ? ਪੰਜਾਬ ਦੇ ਵਿੱਚ ਲੱਗ ਹੀ ਨਹੀਂ ਰਿਹਾ ਕੋਈ ਕਾਨੂੰਨ ਵਿਵਸਥਾ ਹੈਗੀ ਆ। ਬਠਿੰਡੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਉੱਥੇ ਸਰਕਾਰ ਨੇ ਪਹਿਲਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਕਿ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਨਸ਼ਾ ਤਾਂ ਖਤਮ ਹੋਇਆ ਨਹੀਂ, ਉਲਟਾ ਜਿਹੜੇ ਲੋਕ ਨਸ਼ੇ ਦੇ ਖਿਲਾਫ ਬੋਲਦੇ ਨੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਹੋ ਰਹੇ ਨੇ। ਬਠਿੰਡੇ ਤੋਂ ਸ਼ਰੇਆਮ ਖਬਰਾਂ ਆ ਰਹੀਆਂ ਨੇ। ਸੋ ਇਸ ਕਰਕੇ ਇਹਨੂੰ ਕੀ ਮੰਨਿਆ ਜਾਵੇ ਇਸ ਬੱਚੇ ਦੀ ਮੌਤ ਨੂੰ? ਉਹ ਪਰਿਵਾਰ ਤਾਂ ਉਜੜ ਗਿਆ, ਉਹਨਾਂ ਮਾਂ-ਬਾਪਾਂ ਦਾ ਕੀ ਹਾਲ ਹੋਇਆ ਹੋਊਗਾ ਜਾਂ ਉਸ ਪਰਿਵਾਰ ਦਾ ਕੀ ਹਾਲ ਹੋਇਆ ਹੋਊਗਾ, ਇਹ ਇਹਦਾ ਦਰਦ ਉਹੀ ਲੋਕ ਸਮਝ ਸਕਦੇ ਨੇ। ਪਰ ਇਸ ਦੇ ਉੱਪਰ ਆਮ ਸੁਸਾਇਟੀ ਨੂੰ ਵੀ ਵੱਧ ਚੇਤਨ ਹੋਣਾ ਚਾਹੀਦਾ, ਜਿੱਥੇ ਕਿਤੇ ਆਮ ਦੁਕਾਨਦਾਰਾਂ ਨੂੰ ਵੀ ਚਾਹੀਦਾ ਕਿ ਛੋਟੇ-ਮੋਟੇ ਲਾਲਚਾਂ ਪਿੱਛੇ ਇਹ ਇਹਨੂੰ ਲਿਆਉਣਾ ਹੀ ਬੰਦ ਕਰ ਦਿਓ। ਜੇ ਤੁਸੀਂ ਪਰਚੂਨ 'ਚ ਨਹੀਂ ਵੇਚੋਗੇ ਤਾਂ ਹੋਲਸੇਲਰ ਵੀ ਇਹਨੂੰ ਲੈ ਕੇ ਕੀ ਕਰਨਗੇ? ਕੋਈ ਥੋੜੀ ਬਹੁਤੀ ਕਿਤੇ ਤਾਂ ਨੈਤਿਕਤਾ ਦਿਖਾਓ, ਕਿਸੇ ਲੈਵਲ ਤੇ ਤਾਂ ਹੋਵੇ। ਜੇ ਦੁਕਾਨਦਾਰ ਹੀ ਬੰਦ ਕਰ ਦੇਣ ਇਹਨੂੰ ਪਰਚੂਨ ਦੇ ਵਿੱਚ ਵੇਚਣਾ, ਤਾਂ ਇਹ ਵਿਕਣੀ ਮੇਰੇ ਹਿਸਾਬ ਨਾਲ ਕਾਫੀ ਹੱਦ ਤੱਕ ਘਟ ਸਕਦੀ ਆ। ਜਾਂ ਦੁਕਾਨਦਾਰ ਜਾਂ ਕੋਈ ਥੋੜਾ ਬਹੁਤਾ ਸਰਕਾਰ ਇਹ ਸ਼ਰਮ ਕਰ ਲੇ, ਕੋਈ ਪੁਰਾਣੀਆਂ ਆਪਦੀਆਂ ਗੱਲਾਂ ਯਾਦ ਕਰ ਲਓ ਜਿਹੜੀਆਂ ਨਾਲ ਤੁਸੀਂ ਲੋਕਾਂ ਤੋਂ ਵੋਟਾਂ ਮੰਗਦੇ ਰਹੇ ਹੋ। ਸੋ ਬੜਾ ਦੁੱਖ ਹੋਇਆ ਇਸ ਬੱਚੇ ਦੀ ਮੌਤ ਦੀ ਖਬਰ ਪੜ੍ਹ ਕੇ, ਬੜਾ ਮਨ ਨੂੰ ਧੱਕਾ ਲੱਗਿਆ ਤੇ ਤਾਂ ਕਰਕੇ ਤੁਹਾਡੇ ਸਾਹਮਣੇ ਮੈਂ ਇਹ ਗੱਲ ਰੱਖ ਰਿਹਾ। ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸਿਰਫ ਸਿਰਫ ਅਸੀਂ ਇਹਨੂੰ ਇਹੀ ਕਹਿ ਕੇ ਛੱਡ ਦਾਂਗੇ ਕਿ ਛੱਡ ਦੇਣਾ ਚਾਹੀਦਾ ਕਿ ਇਹ ਇੱਕ ਦੁਰਘਟਨਾ ਸੀਗੀ ਜਾਂ ਉਹ ਬੱਚੇ ਦੀ ਇੰਨੀ ਓ ਲਿਖੀ ਹੋਈ ਸੀ, ਜਾਂ ਫਿਰ ਇਹ ਇੱਕ ਸਿਸਟਮ ਦੁਆਰਾ ਕੀਤਾ ਗਿਆ ਕਤਲ ਆ। ਧੰਨਵਾਦ।